ਹਾਂਜੀ ਹਾਂਜੀ ਹਾਂਜੀ, ਇਹ ਆ ਮਦਰ ਇਹਦੀ ਗੋਲੂ ਡਿਡਵਾਰੀ ਦੀ। ਇਹਦਾ ਬੋਡੀ ਸਟਰਕਚਰ ਤੋਂ ਪਤਾ ਲੱਗਣਾ ਵੀ ਇਹ ਗੋਲੂ ਦੀ ਝੋਟੀ ਆ।
ਹਾਂ, ਜਾਣੀ ਦੀ ਬਹੁਤ ਪੁਰਾਣਾ ਬਲੱਡ ਆ ਆਪਾਂ ਇਹ ਕਹਿ ਦਈਏ ਹਨਾ।
ਜਦੋਂ ਦੀ ਫਸਟ ਦੋ ਹਜ਼ਾਰ ਚ ਗੋਲੂ ਝੋਟਾ ਹੀ ਲੱਗਾ ਬਰੀਡਿੰਗ ਦੇ ਵਿੱਚ, ਉਦੋਂ ਬਾਅਦ ਹਰਿਆਣੇ ਦੇ ਵਿੱਚ ਬਰੀਡਿੰਗ ਸ਼ੁਰੂ ਹੋਈ ਆ।
ਹੂੰ।
ਆਹ ਦੇਖੋ ਜੀ ਇਹਦੀਆਂ ਮਿਲਕ ਵਾਨ, ਇਹ ਨਹੀਂ ਵੀ ਉਹੀ ਸੀਲ ਆ, ਇਹ ਸਾਰੀਆਂ ਹੀ ਸੀਲ ਆ, ਇਹ ਬਰੀਡਿੰਗ ਹੀ ਇਹੋ ਜੀ ਇਹਨਾਂ ਦੀ।
ਹਾਂ, ਸਾਰੀਆਂ ਹੀ।
ਇਹ ਬੀਐਮ ਤਿੰਨ ਸੌ ਸੱਤਰ ਦੀ ਆ। ਵਾਲ ਬਹੁਤ ਆ ਜੀ ਹਜੇ, ਆਹ ਦੇਖੋ ਵਾਲ ਬਹੁਤ ਆ ਇਹਦੇ ਹਜੇ, ਲੇਵੇ ਇੰਨਾ ਲੇਵਾ ਪਿਆ ਜੀ ਇਹਦਾ।
ਵਾਲ ਬਹੁਤ ਆ ਹਾਂ,
ਤੁਸੀਂ
ਸਵਾਗਤ ਆ ਮਿੱਤਰੋ ਪੀਵੀ ਉਨੱਤੀ Dhudike ਚੈਨਲ ਤੇ। ਆਪਾਂ ਤੁਹਾਨੂੰ ਬਹੁਤ ਹੀ ਸ਼ੌਕੀਨ ਜਿਹੜੇ ਨਗ ਦਿਖਾਉਣ ਲੱਗੇ ਆ, ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ, ਨਗ ਹੈ ਹੀ ਬਹੁਤ ਸ਼ੌਕੀਨ ਆ। ਤੇ ਆਮ ਘਰਾਂ ਦੇ ਵਿੱਚ ਜਿਹੜੀ ਇਹ ਬਰੀਡ ਬਣੀ ਹੋਈ ਆ ਉਹਦੀ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਵੀਰ ਦਾ ਤੁਸੀਂ ਕੱਦ ਕਾਠ ਵੇਖ ਲਓ, ਛੇ ਫੁੱਟ ਤੋਂ ਉੱਤੇ ਹੋਊਗਾ, ਤੇ ਜਿਹੜੀ ਝੋਟੀ ਆ ਉਹ ਵੀ ਬਰਾਬਰ ਹੀ ਜਾਂਦੀ ਆ। ਇਹ 'ਚ ਕੋਈ ਸ਼ੱਕ ਨਹੀਂ ਕਿ ਸੁਧਰੀ ਹੋਈ ਬਰੀਡ ਦੇ ਵਿੱਚ ਇੰਨੀ ਸ਼ੌਕੀਨੀ ਤੇ ਕੱਦ ਕਾਠ ਬਾ ਕਮਾਲ ਆਇਆ ਹਨਾ, ਵੀ ਜਿਹੜੀ ਇੰਨੀ ਸਾਂਭ ਸੰਭਾਲ ਤਾਂ ਬਹੁਤ ਚੰਗੀ ਆ, ਉਹਦੇ 'ਚ ਕੋਈ ਸ਼ੱਕ ਹੀ ਨਹੀਂਗਾ। ਤੇ ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਧੰਨਵਾਦ ਜੀ।
ਦੇਖਣ ਵਾਲੇ ਚੈਨਲ ਵਾਲਿਆਂ ਨੂੰ
ਵੀਰੇ ਸਭ ਤੋਂ ਪਹਿਲਾਂ ਆਪਦਾ ਨਾਂ ਦੱਸ ਦਿਓ ਜੀ। ਨਾਂ?
ਮੇਰਾ ਨਾਂ ਜੀ ਗੁਰਦੀਪ ਸਿੰਘ, ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ।
ਹਾਂਜੀ।
ਤੇ ਜਿਵੇਂ ਬਾਈ ਤੁਹਾਡੇ ਘਰੇ ਆਏ, ਚਲੋ ਵਧੀਆ ਲੱਗਿਆ ਹਨਾ, ਤੁਹਾਡੇ ਕੋਲੇ ਸਾਰੇ ਨਗ ਜਿਹੜੇ ਜਿੰਨੇ ਆ ਪੂਰੀ ਟੌਪ ਕੁਆਲਿਟੀ ਦੇ ਆ।
ਹਾਂਜੀ ਹਾਂਜੀ।
ਤੇ ਕਿੱਥੋਂ ਬਾਈ ਇਹ ਤੁਸੀਂ ਸ਼ੁਰੂ ਕੀਤਾ ਆਪਦਾ ਬਰੀਡਿੰਗ ਦਾ ਜਿਹੜਾ ਕੰਮ ਆ?
ਇਹਦੀ ਜੀ ਮੈਂ ਮਦਰ ਹਰਿਆਣੇ ਚੋਂ ਲੈ ਕੇ ਆਇਆ ਸੀਗਾ, ਕਰਨਾਲ ਚੋਂ।
ਠੀਕ ਹੈ ਜੀ।
ਤੇ ਇਹ ਹੈਗੀ ਆ ਗੋਲੂ ਦੀ, ਮਤਲਬ ਜਿਹੜੀ ਇਹਦੀ ਮਦਰ ਆ, ਗੋਲੂ ਡਿਡਵਾਰੀ ਵਾਲਾ ਝੋਟਾ ਨਹੀਂ ਸੀਗਾ?
ਅੱਛਾ ਜੀ।
ਨਰਿੰਦਰ ਸੈਕਟਰੀ ਕੋਲ।
ਠੀਕ ਹੈ ਜੀ।
ਉਹਦੀ ਮਦਰ ਮੈਂ ਲੈ ਕੇ ਆਇਆ ਸੀ ਦੋ ਹਜ਼ਾਰ ਸੋਲਾਂ ਚ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨੇ ਦੋ ਕੱਟੀਆਂ ਦਿੱਤੀਆਂ, ਇੱਕ ਬੀਐਮ ਤਿੰਨ ਸੌ ਸਤੱਤਰ ਦੀ ਹੈ ਜੀ ਤੇ ਇਹ ਸਰਕਾਰੀ ਸੀਮਨ ਦੀ ਆ।
ਠੀਕ ਹੈ ਜੀ।
ਪਿੰਡੋਂ ਭਰਾਇਆ।
ਹਾਂ,
ਇਹ ਤੁਸੀਂ ਦੇਖੇ ਹੋਣੇ ਪਹਿਲਾਂ ਵੀ ਦੇਖਿਆ, ਕੁਛ ਨਹੀਂ ਕਹਿੰਦੀ, ਜਿਹੜੀ ਪਹਿਲਾਂ ਹੀ ਨਹੀਂ ਕੁਛ ਕਹਿੰਦੀ, ਕੁਛ ਨਹੀਂ ਕਹਿਣਾ ਜੀ ਇਹਨੇ, ਹਾਂਜੀ।
ਹੁਣ ਬਾਅਦ ਚ ਕੁਛ ਨਹੀਂ ਕਹਿਣਾ। ਪਰ ਵੇਚਣੇ ਪੈ ਜਾਂਦੇ ਹਨਾ।
ਹਾਂਜੀ।
ਤੇ ਆਹ ਜਿਹੜੀ ਬਾਈ ਲੈ ਕੇ ਆਏ ਸੀਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇਹ ਮਦਰ ਇਹਦੀ ਗੋਲੂ ਡਿਡਵਾਰੀ ਦੀ, ਇਹ ਤਾਂ ਬੋਡੀ ਸਟਰਕਚਰ ਤੋਂ ਪਤਾ ਲੱਗਣਾ ਵੀ ਇਹ ਗੋਲੂ ਦੀ ਝੋਟੀ ਆ।
ਹਾਂ,
ਇਹ ਚੌਥੇ ਪੰਜਵੇਂ ਸੂਏ ਆ ਜੀ ਇਹ।
ਠੀਕ ਹੈ ਜੀ।
ਸਤਾਰਾਂ ਅਠਾਰਾਂ ਲੀਟਰ ਦਾ ਮਿਲਕ ਰਿਕਾਰਡ ਆ।
ਹੂੰ।
ਤੇ ਇਹਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਨੂੰ ਥੋੜੀ ਮਸਟਾਈਟਸ ਦੀ ਪ੍ਰੋਬਲਮ ਕਰਕੇ ਥੋੜਾ ਹੋ ਗਿਆ ਸੀਗਾ। ਤੇ ਇਹਦੀ ਆਪਾਂ ਲਾਈਵ ਚਵਾਈ ਕਰਾਉਣੀ ਆ। ਇਹਦਾ ਆਰਡਰ ਦੀ ਮੈਂ ਤੁਹਾਨੂੰ ਵੀਡੀਓ ਜਾਂ ਫੋਟੋ ਵਿੱਚ ਲਾ ਦੂੰਗਾ, ਸੈਂਡ ਕਰ ਦੂੰ, ਤੇ ਉਹ ਤੁਸੀਂ ਦੇਖ ਲਿਓ।
ਹਾਂਜੀ ਹਾਂਜੀ,
ਬਹੁਤ ਸੀਲ ਆ ਜੀ ਇਹਦੇ ਸਾਰੇ ਪਾਸੇ ਇਦਾਂ ਹੀ ਸੀਲ ਸੀਗੀ। ਉਦੋਂ ਮੈਂ ਮੱਝ ਲਈ ਸੀ, ਇਹ ਕਰਨਾਲ ਕੋਲੇ ਪਿੰਡ ਆ, ਮੁੰਡੇ ਦਾ ਨਾਂ ਹੈਗਾ ਰਕੇਸ਼ ਗਲਿਆਣ।
ਠੀਕ ਹੈ ਜੀ।
ਸੀਮਨ ਦਾ ਕੰਮ ਆ ਉਹਦਾ ਸਾਰਾ ਹੀ। ਉਹਨਾਂ ਨੇ ਉਦਾਂ ਤਾਂ ਡਿਲੀਵਰੀ ਵਾਲੇ ਵੀ ਸੀਮਨ ਦਿੰਦੇ ਨੇ, ਸੀਆਰ ਵਿੱਚ ਸੀਮਨ ਜਾਂਦਾ ਸੀ ਗੋਲੂ ਦਾ, ਗੋਲੂ ਝੋਟਾ ਜਿਹੜਾ ਹੋਇਆ ਵਾ, ਡਿਲੀਵਰੀ ਵਾਲੇ ਨਰਿੰਦਰ ਸੈਕਟਰੀ ਆ, ਸ਼ਾਇਦ ਸਾਰੇ ਜਾਣਦੇ ਹੋਣਗੇ।
ਹਾਂਜੀ।
ਤੇ ਉਹ ਉਹ ਸੀਮਨ ਦੀ ਸੀਗੀ, ਇਹ ਅਫਸਰ ਝੋਟੀ ਮੈਂ ਲੈ ਕੇ ਆਇਆ ਸੀ ਉਹਨਾਂ ਤੋਂ।
ਠੀਕ ਹੈ ਜੀ।
ਉਸ ਤੋਂ ਬਾਅਦ ਬਰੀਡਿੰਗ ਇਹ ਤੇ ਮੈਂ ਕੀਤੀ ਹੈ ਝੋਟੀ ਤੇ, ਮੈਨੂੰ ਉਹਨਾਂ ਨੇ ਦੱਸਿਆ ਵੀ ਇਹ ਗੋਲੂ ਦੀ ਆ, ਤੇ ਫਿਰ ਮੈਂ ਇਹਦੀ ਬਰੀਡਿੰਗ ਕੀਤੀ ਆ।
ਬਰੀਡਿੰਗ ਤੋਂ ਬਾਅਦ ਜਿਹੜੇ ਬੱਚੇ ਪੈਦਾ ਹੋਏ ਆ, ਇਹ ਝੋਟੀ ਪੈਦਾ ਹੋਈ ਆ। ਪਹਿਲਾਂ ਇਹਦੇ ਸੀਮਨ ਲੱਗਾ ਸੀ ਪੀ ਦੋ ਸੌ ਅਠਾਸੀ ਦਾ, ਉਸ ਤੋਂ ਬਾਅਦ ਮੁੜ ਕੇ ਬੀ ਐਮ ਤਿੰਨ ਸੌ ਸਤੱਤਰ, ਉਸ ਤੋਂ ਬਾਅਦ ਇਹ ਝੋਟੀ ਹੋਈ।
ਚੰਗੇ ਸੀਮਨ ਦੇ ਜਾਣੀ ਦੀ ਰਿਕਾਰਡ ਆ ਸਾਰੇ ਹਨਾ।
ਹਾਂਜੀ, ਚੰਗੇ ਰਿਕਾਰਡ ਆ, ਕਿਉਂਕਿ ਚਾਰ ਪੰਜ ਸੂਏ ਹੋ ਗਏ ਆਪਾਂ ਨੂੰ ਰੱਖਣ ਦਾ, ਫਿਰ ਤੁੱਕ ਹੀ ਨਹੀਂ ਬਣਦਾਗਾ ਜੇ ਇਹ ਦੁੱਧ ਨਾ ਦਿੰਦੀ ਹੁੰਦੀ।
ਹਾਂ, ਤੇ ਇਹਦੀਆਂ ਗਾਂਹ ਜਿਹੜੀਆਂ ਆਉਂਦੀਆਂ ਝੋਟੀਆਂ ਬਈ, ਉਹ ਦੁੱਧ ਤੇ ਕਿਵੇਂ ਆ ਜੀ?
ਪਹਿਲੇ ਸੂਏ ਜੀ ਬੀ ਐਮ ਤਿੰਨ ਸੌ ਸਤੱਤਰ ਦੀ ਝੋਟੀ ਨੇ ਚੌਦਾਂ ਪਲੱਸ ਦੁੱਧ ਦਿੱਤਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਦੂਜੇ ਸੂਏ ਉਹਨੇ, ਤੀਜੇ ਸੂਏ ਉਹਨੇ ਸੂਣਾ ਵਾ, ਤੇ ਇਹ ਇਹਦਾ ਹਜੇ ਤੁਹਾਨੂੰ ਪਤਾ ਹੀ ਦੋ ਦੰਦ ਹੀ ਆ, ਬੱਚੂਗੀ ਆ ਹਜੇ ਤੱਕ ਤਾਂ।
ਹੂੰ ਹੂੰ ਹਾਂ, ਇਹ ਤਾਂ ਆਪਣੀ ਹਜੇ ਪਹਿਲੇ ਸੂਏ, ਹਾਂ ਭਾਈ ਬੱਚੀ ਆ। ਠੀਕ ਆ।
ਤੇ ਹੁਣ ਇਹ ਦੁਬਾਰਾ ਸੂਈ ਆ ਜੀ, ਐਮ ਇੱਕ ਸੌ ਸਤਾਈ ਦਾ ਬੱਚਾ ਦਾ ਨਾਲ ਖੜਾ ਵਾ।
ਬੱਚੇ ਦੀ ਲੈਂਥ ਲੂੰਥ ਬਹੁਤ ਆਈ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ। ਬੱਚੇ ਇਹਦੇ ਇਦਾਂ ਦੇ ਪੈਦਾ ਹੁੰਦੇ ਆ।
ਹਾਂ, ਠੀਕ ਆ।
ਹਾਂਜੀ, ਗੋਲੂ ਤੋਂ ਗੋਲੂ ਤੇ ਬਰੀਡ, ਮਤਲਬ ਰਾਜੂ ਰਾਕਾ ਵੀ ਝੋਟਾ ਗੋਲੂ ਦਾ ਹੀ ਹੋਇਆ ਵਾ।
ਏ ਬੀ ਸੀ ਵੀਰਾਂ ਵਾਲੇ।
ਏ ਬੀ ਸੀ ਵੀਰਾਂ ਕੋਲੇ ਆ, ਸ਼ਾਇਦ ਉਹ ਮੈਨੂੰ ਲੱਗਦਾ ਉਹਦੀ ਡੈਥ ਹੋ ਗਈ ਝੋਟੇ ਦੀ, ਤੇ ਰਜੀਵ ਸਰਪੰਚ ਕੋਲੇ ਆ ਜੀ।
ਹਾਂਜੀ। ਹੂੰ ਹੂੰ ਜਾਣੀ ਦੀ ਬਹੁਤ ਪੁਰਾਣਾ ਬਲੱਡ ਆ ਆਪਾਂ ਇਹ ਕਹਿ ਦਈਏ ਹਨਾ। ਜਦੋਂ ਦੀ
ਜਦੋਂ ਦੀ ਫਸਟ ਦੋ ਹਜ਼ਾਰ ਚ ਗੋਲੂ ਝੋਟਾ ਹੀ ਲੱਗਾ ਬਰੀਡਿੰਗ ਦੇ ਵਿੱਚ, ਉਦੋਂ ਬਾਅਦ ਹਰਿਆਣੇ ਦੇ ਵਿੱਚ ਬਰੀਡਿੰਗ ਸ਼ੁਰੂ ਹੋਈ ਆ। ਮਤਲਬ ਪਹਿਲਾਂ ਵੀ ਹੋਊਗੀ, ਪਰ ਗੋਲੂ ਝੋਟਾ ਫਸਟ ਚ ਸੀਗਾ ਜਿਹੜਾ, ਜਿਨ੍ਹਾਂ ਨੂੰ ਮਿਲਿਆ ਪੁਰਸਕਾਰ ਵੀ ਮਿਲਿਆ ਉਹਨਾਂ ਨੂੰ, ਪਤਾ ਨਹੀਂ ਕਿਹੜਾ ਮਿਲਿਆ ਵਾ I ਥਿੰਕ, ਤੇ ਉਸ ਝੋਟੇ ਦੀ ਆ ਜੀ ਇਹ।
ਹੂੰ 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 ਹਾਂ ਸਹੀ ਆ। ਹੂੰ
ਤੇ ਹਾਂਜੀ ਹਾਂਜੀ, ਇਹ ਇਹ ਨਹੀਂ ਸੇਲ ਵਾਸਤੇ, ਕਿਉਂਕਿ ਇਸ ਤੋਂ ਤਾਂ ਮੈਂ ਬਰੀਡਿੰਗ ਕਰਨੀ ਆ।
ਚਲੋ ਵਧੀਆ ਗੱਲ ਆ ਵੀ ਇਹ ਤੋਂ ਗਾਂਹ ਆਪਾਂ ਕਰਮ ਵਾਲੀ ਤੋਂ ਜਿਹੜੀ ਬਰੀਡਿੰਗ ਕੀਤੀ ਹਨਾ। ਹਾਂ, ਬਹੁਤ ਕੁਛ ਦੇ ਗਈ ਆਪਾਂ ਨੂੰ ਇਹ।
ਤੇ ਹਾਂਜੀ, ਬਹੁਤ ਕੁਝ ਦੇਗੀ ਇਹ।
ਹਾਂ, ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ
ਤੁਹਾਨੂੰ ਵੀਰੇ ਨੌਲੇਜ ਕਰਕੇ ਚਲੋ ਤੁਸੀਂ ਵਧੀਆ ਖੱਟੀ ਜਾਂਦੇ ਆ ਤੇ ਹਾਂ
ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਪਰਮਾਤਮਾ ਦੇ ਰੰਗ ਆ ਹਨਾ, ਤੇ ਇਹ ਤਾਂ ਰੱਬ ਦੀ ਦੇਣ ਆ, ਪਸ਼ੂ ਦਾ ਕੁਛ ਨਹੀਂ ਪਤਾ ਜੀ ਕਿੱਧਰ।
ਹਾਂ ਬਾਕੀ ਆਪਾਂ ਧੰਨਵਾਦ ਕਰਦੇ ਉਹਨਾਂ ਡਾਕਟਰਾਂ ਦਾ ਜਿਨ੍ਹਾਂ ਨੇ ਵੀ ਵਧੀਆ ਜਿਹੜੇ ਸੀਮਨ ਤੇ ਕੁਆਲਿਟੀ ਦੇ ਲਾਉਂਦੇ ਹਨਾ, ਉਹਨਾਂ ਦਾ ਮੇਨ ਧੰਨਵਾਦ ਕਰਦੇ ਆ, ਕਿਉਂਕਿ ਗਾਂਹ ਹੁਣ ਸ਼ੌਕੀਨੀ ਕਿੰਨੀ ਆਈ ਜਾਂਦੀ ਆ।
ਹਾਂਜੀ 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 ਨਹੀਂ, ਤੁਸੀਂ ਇਹ YouTube ਤੇ ਦੇਖਿਓ, ਇਹਦਾ ਜਿਹੜਾ ਫਾਦਰ ਆ ਨਾ, ਮਤਲਬ ਜਿਹੜਾ ਗੋਲੂ ਡਿਲੀਵਰੀ ਵਾਲਾ ਵਾ, ਇਹਦੀ ਇਹਦੀ ਦੇਖੋ, ਆ ਦੇਖੋ ਇੱਧਰ ਅੱਡਰ ਦੀ ਕੁਆਲਿਟੀ ਆ, ਮਿਲਕ ਲਾਈਨ ਦੇਖੋ ਇਹਦੀਆਂ, ਆ ਦੇਖੋ ਜੀ ਇਹਦੀਆਂ ਮਿਲਕ ਲਾਈਨ ਹਨਾ।
ਹੂੰ ਹੂੰ ਸਹੀ ਹੈ ਜੀ। ਹੂੰ
ਤੇ ਚੱਕਰ ਇਹ ਆ ਵੀ ਉਹਦੇ ਸਿੰਗ ਵੀ ਇਦਾਂ ਥੋੜਾ ਦੂਰੋਂ ਹੋ ਕੇ ਆਏ ਆ। ਕੋਈ ਗੱਲ ਨਹੀਂ, ਮਾਂ ਮਦਰ ਤੇ ਵੀ ਗਈ ਹੋਊਗੀ, ਮਦਰ ਮੈਂ ਇਹਦੀ ਦੇਖੀ ਨੀ ਗੀ, ਤੇ ਮਦਰ ਤੇ ਗਈ, ਮਦਰ ਦੇ ਅਠਾਰਾਂ ਵੀਹ ਲੀਟਰ ਮਦਰ ਦਾ ਦੁੱਧ ਸੀਗਾ ਤਾਂ ਹੀ।
ਦੂਰੋਂ ਹੋ ਕੇ ਹਾਂ ਕਰਦੇ ਨਾ ਵੀਰੇ। ਇਹਦੇ ਹੁਣ ਆਪਣੇ ਸਿੰਗ ਥੋੜੇ ਖੁੱਲੇ ਆ, ਪਰ ਝੋਟੀਆਂ ਦੇ ਸਿੰਗ ਯਾਰ ਕਿੰਨੇ ਸ਼ੌਕੀਨੀ ਚਾਹੁੰਦੇ ਹਨਾ।
ਹਾਂਜੀ ਹਾਂ, ਇਹਦੇ ਇਹਦੇ ਸਿੰਗ ਦੇਖ ਲਓ, ਉਹ ਬੀ ਐਮ ਤਿੰਨ ਸੌ ਸਤੱਤਰ ਦੀ ਝੋਟੀ ਖੜੀ, ਬੀ ਐਮ ਤਿੰਨ ਸੌ ਸਤੱਤਰ ਦੀ ਜਿਹੜੀ ਪਹਿਲਣ ਸੂਣ ਵਾਲੀ ਝੋਟੀ ਆ, ਉਹਦੀ ਸਿਸਟਰ ਆ।
ਹਾਂ ਇਹ ਹੈਗੀ ਆ। ਹੂੰ ਹੂੰ ਠੀਕ ਹੈ ਜੀ।
ਹਾਂਜੀ, ਗੋਲੂ ਵਾਲੀ ਮੱਝ ਦੀ ਮਤਲਬ ਦੂਜੀ ਪਹਿਲੀ ਬੇਟੀ ਆ ਇਹ।
ਪਹਿਲੀ ਬੇਟੀ ਆ ਉਹਦਾ ਪਹਿਲੇ ਸੂਏ ਦੀ।
ਹਾਂਜੀ, ਪਹਿਲੀ ਬੇਟੀ ਆ। ਇਹ ਵੀ ਉਹਨੂੰ ਕੋਈ ਸੀਲ ਆ, ਇਹ ਵੀ ਸੀਲ ਉਹਨੂੰ ਕੋਈ ਆ, ਐ ਨਹੀਂ ਲਓ।
ਹਾਂ
ਇਹ ਇੱਕ ਡੇਢ ਮਹੀਨੇ ਦਾ ਸੂਣ ਦਾ ਰਹਿ ਗਿਆ, ਕੋਈ ਪਸ਼ੂ ਹੱਥ ਲਵਾ ਦੇਵੇ ਜੇ ਮਰਜ਼ੀ ਧਾਰਨ ਆ ਇਹਦੇ, ਇਹ ਨਹੀਂ ਵੀ ਉਹੀ ਸੀਲ ਆ, ਇਹ ਸਾਰੀਆਂ ਹੀ ਸੀਲ ਆ।
ਹੂੰ ਹਾਂ ਸਾਰੀਆਂ ਹੀ ਸੀਲ ਆ।
ਇਹ ਬਰੀਡਿੰਗ ਹੀ ਇਹੋ ਜੀ ਇਹਨਾਂ ਦੀ। ਇਹ ਬੀ ਐਮ ਤਿੰਨ ਸੌ ਸੱਤਰ ਦੀ ਆ।
ਠੀਕ ਆ ਵੀਰੇ।
ਹਾਂਜੀ, ਬੀ ਐਮ ਤਿੰਨ ਸੌ ਸੰਤਾਲੀ ਦਾ ਜੀ ਇਹਦਾ ਬੇਟਾ ਵਾ, ਪਹਿਲੇ ਸੂਏ ਦਾ ਬੇਟਾ ਇਹਦਾ ਬੀ ਐਮ ਤਿੰਨ ਸੌ ਸੰਤਾਲੀ ਦਾ।
ਤੇ ਅਗਲਾ ਜਿਹੜਾ ਜਾਨਵਰ? ਅੱਛਾ।
ਇਹ ਵੀ ਜੈਡ ਬਲੈਕ ਆ ਪੂਰਾ। ਬੱਚੇ ਬਹੁਤ ਸੋਹਣੇ ਪਾਉਂਦੇ ਆ ਜੀ, ਇਹ ਬਰੀਡਿੰਗ ਬਹੁਤ ਵਧੀਆ ਆ।
ਹੂੰ
ਦੇਖੋ ਜੀ,
ਹੂੰ ਨਹੀਂ ਠੀਕ ਆ ਵੀਰੇ।
ਬਸ ਜੀ ਆਪਾਂ ਨੂੰ ਸ਼ੌਂਕ ਦਾ ਕਰਕੇ ਆ ਸਕੰਜਾ ਵੀ ਲਵਾਇਆ ਵਾ। ਬਸ ਤਿੰਨ ਪਸ਼ੂਆਂ ਨੂੰ ਉਹਨਾਂ ਨੇ ਸਕੰਜਾ ਕੌਣ ਲਵਾਉਂਦਾ, ਸ਼ੌਂਕ ਹੀ ਪੂਰਾ ਕਰੀਦਾ ਵਾ ਇਹਨਾਂ ਦੇ, ਉਹ ਸਾਂਭੇ ਨਹੀਂ ਜਾਂਦੇ ਕੱਲਾ ਕਰਕੇ, ਮੈਂ ਤਾਂ ਕਰਕੇ ਸੇਲ ਕਰਨੀ ਆ ਜੀ।
ਹੂੰ ਹੂੰ ਚਲੋ
ਹਾਂ
ਤੇ ਇਹਦੇ ਬਾਰੇ ਹੁਣ ਆਪਾਂ ਵੀਰੇ ਗੱਲਬਾਤ ਕਰਦੇ ਆਂ।
ਦੇਖੋ ਜੀ,
ਪਹਿਲੇ ਸੂਏ ਆਪਾਂ ਨੂੰ ਕੀ ਆਸ ਹੈਗੀ ਇਹ ਤੋਂ ਹੁਣ?
ਦੇਖੋ ਜੀ, ਦੁੱਧ ਤੇ ਪੁੱਤ ਤਾਂ ਕਰਮਾਂ ਦੇ ਆ, ਹਨਾ?
ਇਹ ਤਾਂ ਹੈਗਾ ਜੀ। ਹੂੰ।
ਇਹ ਤਾਂ ਮਹਾਰਾਜ ਨੂੰ ਪਤਾ ਵੀ ਕਿੰਨਾ ਦੇਣਾ, ਆਪਾਂ ਨੂੰ ਤਾਂ ਆਸ ਵੱਡੂਈ ਆ।
ਹੂੰ।
ਚੌਦਾਂ ਪੰਦਰਾਂ ਦੇ ਦੇਵੇ, ਉਦੋਂ ਪਲੱਸ ਤੇ ਅਗਲੇ ਦੀ ਮਿਹਨਤ ਆ ਜੀ।
ਅਗਲੇ ਦੀ
ਦੇਖੋ ਜੀ, ਆਪਾਂ ਤਾਂ ਮਿਹਨਤ ਹੁਣ ਕੀਤੀ ਆ, ਇੱਥੇ ਇਹ ਝੋਟੀ ਖੜੀ ਆ, ਗਾਂਹ ਨਹੀਂ ਪਤਾ ਕਿੱਥੇ ਜਾਣੀ ਆ ਕਰਮਾਂ ਵਾਲੀ, ਅਗਲੇ ਨੂੰ ਸਮੰਡਣੀ ਹੋਵੇ, ਉਹਦਾ ਅਗਲੇ ਦੀ ਖੁਰਾਕ ਤੇ ਜੀ, ਜਿੰਨਾ ਪਾਲੂ ਓਨਾ ਕੱਢ ਲਓ, ਇਹਨਾਂ ਚ ਇਹ ਚੱਕਰ ਆ ਜੀ।
ਹੂੰ। ਹੂੰ। ਸਹੀ ਹੈ। ਤੇ ਕਿੰਨਾ ਚਿਰ ਰਹਿੰਦਾ ਵੀਰੇ ਇਹਦੇ ਸੂਣ ਚ?
ਇਹਦੇ ਵੀਰ ਜੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ, ਦਸ ਮਹੀਨੇ, ਉਸ ਤੋਂ ਬਾਅਦ ਉੱਤੇ ਲੈ ਜੇ ਕੁਛ ਲੈ ਜੇ, ਆਪਾਂ ਨੂੰ ਨਹੀਂ ਪਤਾਗਾ ਹਨਾ।
ਠੀਕ ਹੈ, ਠੀਕ ਹੈ। ਹੂੰ ਹੂੰ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਹੋਰ ਵੀ ਕੁਛ ਮਤਲਬ ਦੇਖਣਾ ਜਾਂ ਹੈਗਾ, ਝੋਟੀ ਪੂਰੀ ਕਿਸੇ ਪਾਸਿਓਂ ਨਹੀਂ ਖੁੰਝੀ, ਕੋਈ ਪੈਰ ਨਹੀਂ ਬਣਾਇਆ, ਕੋਈ ਇਹਦੀ ਕੀਤੀ ਨਹੀਂ ਮੈਂ ਕਾਰਾਗਿਰੀ ਕੋਈ ਨਹੀਂ ਕੀਤੀ, ਤੁਸੀਂ ਨੇੜੇ ਆ ਕੇ ਦੇਖ ਸਕਦੇ ਆ, ਕੋਈ ਕਾਰਾਗਿਰੀ ਨਹੀਂ ਗੀ, ਸਿਰਫ ਨਮਾਈ ਆ।
ਹਾਂ, ਕਾਰਾਗਰੀ ਹਾਂ। ਹਾਂ, ਕੀ ਕਰਦੇ ਦਾ ਰੇਟ ਫਿਰ?
ਤੁਸੀਂ ਹੱਥ ਰੇਟ ਵੀਰ ਜੀ ਇਹਦਾ ਡੇਢ ਲੱਖ ਕਰਦਾ।
ਡੇਢ ਲੱਖ ਕਰਦਾ।
ਹਾਂਜੀ, ਮਾਨ ਤਾਨ ਮੌਕੇ ਤੇ ਹੋ ਜਾਊਗਾ, ਪਰ ਇੰਨਾ ਨਹੀਂ ਹੋਣਾਗਾ ਵੀ ਚੱਲ ਵੀ ਜਿੰਨਾ ਆਪਾਂ ਵੀ ਡਾਉਣ ਵੱਜ ਜਾਂਗੇ, ਪਰ ਨਹੀਂ ਉਹਨਾਂ ਨਹੀਂ ਹੋਣਾ, ਬਸ ਲੈਣ ਦੇਣ ਦਾ ਹੀ ਹੋਊਗਾ ਬਸ, ਕੋਈ ਏਡਾ ਨਹੀਂਗਾ ਵੀ ਬਈ ਹਨਾ।
ਹੂੰ। ਹਾਂ, ਵੀ ਜਿਹੜਾ ਲੈਣ ਦੇਣ ਜਾਈ ਡੇਢ ਕੁ ਦੇ। ਹਾਂ, ਨਹੀਂ ਬਾਈ, ਵਾਕਈ ਨਗੀਨਾ ਹੈਗਾ।
ਬਈ
ਹੁਣ ਦਰਸ਼ਕੋ, ਆਮ ਘਰਾਂ ਦੇ ਵਿੱਚੋਂ ਆਪਾਂ ਵੀਡੀਓ ਬਣਾਉਂਦੇ ਆ ਤੇ ਤੁਹਾਨੂੰ ਜਮਾ ਇੱਕ ਕੋਕਾ ਪੀਸ ਨਗੀਨਾ ਲੱਭ ਕੇ ਆਪਾਂ ਤੁਹਾਡੇ ਸਾਹਮਣੇ ਹਾਜ਼ਰ ਕੀਤਾ।
ਹਾਂ। ਹਾਂਜੀ।
ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਮਿਹਨਤ ਹੁੰਦੀ ਆ ਤੇ ਜਿਹੜੇ ਬਰੀਡਿੰਗ ਦੇ ਕੰਮ ਕਰਦੇ ਉਹਨਾਂ ਨੂੰ ਤਾਂ ਆਪਾਂ ਸਲੂਟ ਕਰਦੇ ਹੀ ਕਰਦੇ ਆ।
ਹਾਂਜੀ।
ਤੇ ਲੇਵਾ ਲੂਵਾ ਹਜੇ ਤਾਂ ਹੋਰ ਜਣ ਦੀ ਬਣਾਊਗੀ, ਆਰਡਰ ਸਟਰਕਚਰ ਬਹੁਤ ਵਧੀਆ ਹਨਾ, ਵਾਲ ਬਹੁਤ ਆ ਹਜੇ।
ਦਾ ਲੇਵੇ ਦੇ ਵਿੱਚ ਵਾਲ ਬਹੁਤ ਆ ਜੀ ਹਜੇ, ਆਹ ਦੇਖੋ ਵਾਲ ਬਹੁਤ ਆ ਇਹਦੇ ਹਜੇ ਲੇਵੇ ਦੇ, ਇੰਨਾ ਲੇਵਾ ਪਿਆ ਜੀ ਇਹਦਾ।
ਹੂੰ। ਹਾਂ
ਤੁਸੀਂ ਕੋਲੇ ਖੜੇ ਆ, ਭਾਵੇਂ ਤੁਸੀਂ ਬਹਿ ਕੇ ਧਾਰਾਂ ਮਾਰ ਲਓ, ਤੁਹਾਨੂੰ ਨਹੀਂ ਕੁਛ ਕਹਿੰਦੀ।
ਹਾਂ, ਇੰਨੀ ਚੰਗੀ ਆ ਜਿਹੜੀ ਠੰਡੀ ਸੀਲ ਆ ਤੇ ਬਰੀਡਿੰਗ ਕਰੀ ਜਾਂਦੀ, ਗਾਂਹ ਤਾਂ ਉਹ ਰਿਜ਼ਲਟ ਆਉਣੇ ਹੀ ਆਉਣੇ ਨੇ ਹਨਾ, ਟੌਪ ਜਿਹੜੇ ਆਉਣੇ ਆ।
ਹਾਂਜੀ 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 ਹਾਂਜੀ।
ਤੇ ਇੱਕ ਵਾਰੀ ਵੀਰੇ ਆਪਦਾ ਫੋਨ ਨੰਬਰ ਤੇ ਲੋਕੇਸ਼ਨ ਪ੍ਰੋਪਰ ਜ਼ਰੂਰ ਬੋਲ ਦਿਓ।
ਹਾਂਜੀ, ਮੇਰਾ ਨਾਂ ਜੀ ਗੁਰਦੀਪ ਸਿੰਘ, ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ।
ਹਾਂਜੀ,
ਫੋਨ ਨੰਬਰ ਚੁਰਾਨਵੇਂ ਛੇ ਬਿਆਲੀ ਸਤਾਰਾਂ ਚਾਰ ਸੌ ਬਹੱਤਰ।
ਠੀਕ ਹੈ ਜੀ।
ਹਾਂਜੀ।
ਤੇ ਮਿੱਤਰੋ, ਚੋਗਾਵਾਂ ਪਿੰਡ ਆਪਣਾ, ਮੋਗੇ ਤੋਂ ਜਦੋਂ ਆਪਾਂ ਰੋਡ ਤੇ ਜਾਂਦੇ ਆ ਉੱਥੇ ਆ। ਤੇ ਬਾਈ ਨੇ ਆਪਣਾ ਫੋਨ ਨੰਬਰ ਵੀ ਬੋਲਤਾ। ਇੱਕ ਟੌਪ ਕਲਾਸ ਜਿਹੜੀ ਬਰੀਡਿੰਗ ਵਾਲੀ ਝੋਟੀ ਤੁਹਾਨੂੰ ਆਪਾਂ ਲੱਭ ਕੇ ਦਿੱਤੀ ਅੱਜ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵੀਰ ਦੀ ਮਿਹਨਤ ਨੂੰ ਸਲੂਟ ਆ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।